ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰੂੰਗਾ ਮੁੱਖ ਮੰਤਰੀ ਹਰਿਆਣਾ ਅ, ਸਰਦਾਰ ਨਾਇਬ ਸਿੰਘ ਸੈਣੀ ਜੀ ਦਾ, ਮੇਰੇ ਬਹੁਤ ਹੀ ਸਤਿਕਾਰਯੋਗ ਔਰ ਪੰਜਾਬ ਦੀ ਅ, ਸਿਆਸਤ ਦੇ ਮੈਂ ਕਹੂੰਗਾ ਕਿ ਜਿਹੜੇ ਪੂਰੇ ਅ, ਪਰ ਪਰਪੱਕ ਨੇ ਸੁਨੀਲ ਜਾਖੜ ਜੀ ਦਾ, ਕਾਰਜਕਾਰੀ ਪ੍ਰਧਾਨ ਅਸ਼ਵਨੀ ਅ, ਸ਼ਰਮਾ ਜੀ ਦਾ ਔਰ ਇਸੇ ਤਰ੍ਹਾਂ ਮੇਰੇ ਅ, ਛੋਟੇ ਵੀਰ ਕਵਾਂ ਕਿ ਵੱਡੇ ਵੀਰ ਕਵਾਂ, ਹੋਣਗੇ ਛੋਟੇ ਹੀ, ਰਵਨੀਤ ਬਿੱਟੂ ਜੀ, ਰੁਤਬਾ ਬਹੁਤ ਵੱਡਾ ਮੋਦੀ ਸਾਹਿਬ ਦੀ ਮਿਹਰਬਾਨੀ ਸਦਕਾ, ਤੇ ਤਰੁਣ ਭੰਡਾਰੀ ਜੀ ਜਿਨ੍ਹਾਂ ਨੇ ਦੇ ਮੈਂ ਸੂਤਰਧਾਰ ਬਣਿਆ ਔਰ ਗੈਰ ਹਾਜ਼ਰ ਨੇ ਭਾਵੇਂ, ਸੰਗਠਨ ਮੰਤਰੀ ਜੀ ਜਿਹੜੇ ਸਾਡੇ ਆ ਗਏ ਆ ਜੀ, ਮੈਂ- ਤਰੁਣ ਭੰਡਾਰੀ ਜੀ ਤਾਂ ਬੈਠੇ ਆ, ਸੰਗਠਨ ਮੰਤਰੀ ਸਾਡੇ ਸ਼੍ਰੀ ਨਿਵਾਸ ਜੀ, ਮੈਂ ਸਮਝਦਾ ਕਿ ਉਹਨਾਂ ਨੇ ਪਿੰਨ ਮਾਰੀ ਗਏ, ਮਾਰੀ ਗਏ। ਇਸੇ ਤਰ੍ਹਾਂ ਧੰਨਵਾਦ ਕਰੂੰ ਵਿਕਰਮ ਚੀਮਾ ਜੀ ਦਾ, ਹੌਬੀ ਧਾਲੀਵਾਲ ਜੀ ਦਾ ਔਰ ਜ਼ਿਆਦਾ ਸਭ ਤੋਂ ਪਿਛਲੇ ਪੰਦਰਾਂ ਵੀਹ ਸਾਲ ਤੋਂ ਪਿੰਨ ਮਾਰ ਰਹੇ ਸੀਗੇ ਵਨੀਤ ਜੋਸ਼ੀ ਜੀ, ਹਮੇਸ਼ਾ ਹੀ ਕਿ ਤੂੰ ਜਿੰਨੀ ਮਿਹਨਤ ਕਰਦਾ ਤੇਰੀ ਥਾਂ ਬੀਜੇਪੀ ਚ ਹੈ ਅਸਲ ਦੇ ਵਿੱਚ। ਤਾਂ ਇਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰੂੰਗਾ ਕਿ ਮੈਨੂੰ ਸਾਰੇ ਵਰਲਡ ਦੇ ਸਭ ਤੋਂ ਵੱਡਾ ਜਿਹੜਾ ਡੈਮੋਕ੍ਰੈਟਿਕ ਪਰਿਵਾਰ ਹੈ ਭਾਰਤੀ ਜਨਤਾ ਪਾਰਟੀ, ਉਹਦੇ ਵਿੱਚ ਅੱਜ ਸ਼ਾਮਲ ਕਰਕੇ ਮੌਕਾ ਦਿੱਤਾ ਹੈ। ਔਰ ਇਹਦੇ 'ਚ ਕੋਈ ਇਹ, ਇਹ, ਸ਼ੱਕ ਨਹੀਂ ਹੈ, ਮੈਂ ਬਿੱਟੂ ਜੀ ਦੀ ਗੱਲ ਨੂੰ ਤਾਇਦ ਕਰੂੰਗਾ, ਜਿਹੋ ਜਿਹਾ ਯੂਪੀਐਸਸੀ ਦਾ ਟੈਸਟ ਪਾਸ ਕਰ ਲਿਆ ਤੇ ਜਿਹੋ ਜਿਹਾ ਬੀਜੇਪੀ ਦੇ ਇਹ ਇਹ ਉਦੋਂ ਜੁਆਇਨ ਕਰਨ ਤੱਕ ਜਿਹੜੇ ਹੈਗੇ ਆ ਪੜਾਅ ਲੰਘ ਲਿਆ, ਇਹ ਇਹ ਵਾਕਈ ਇਸ ਦੀ ਗੱਲ ਦੀ ਹੈ। ਤੇ ਮੈਂ ਦੋ ਗੱਲਾਂ ਕਰੂੰਗਾ ਕਿ ਮੈਂ ਦਾਦੇ ਤੋਂ ਲਾ ਕੇ, ਪਿਓ ਤੋਂ ਲਾ ਕੇ ਤੇ ਅੱਜ ਆਪ ਚੁਰੰਜਾ ਸਾਲ ਦਾ ਹੋ ਗਿਆ, ਅਕਾਲੀ ਪਰਿਵਾਰ ਕਿਉਂ ਛੱਡਿਆ, ਇਹ ਬੜੀ ਵੱਡੀ ਗੱਲ ਹੈ। ਅੱਜ ਦੀ ਜਿਹੜੀ ਸਿਆਸਤ ਦੇ ਵਿੱਚ ਦੋ ਹੀ ਗੱਲਾਂ ਕਹੂੰ, ਮੈਂ ਕਿਸੇ ਦੀ ਨਿੰਦਿਆ ਨਹੀਂ ਕਰੂੰਗਾ। ਜੇ ਸਰਦਾਰ ਸੁਖਬੀਰ ਸਿੰਘ ਬਾਦਲ ਆਪਦੀ ਵਰਕਿੰਗ ਕਮੇਟੀ ਦੀ ਮੀਟਿੰਗ ਕਰਦਾ ਹੈ ਤੇ ਉਹ ਕਹਿ ਰਿਹਾ ਕਿ ਮੇਰਾ ਬੀਜੇਪੀ ਨਾਲ ਮੁੱਕ ਗਿਆ, ਮੁੱਕ ਗਿਆ, ਬਸ ਆਪਣਾ ਸਮਝੌਤਾ ਹੋ ਗਿਆ ਤੇ ਸਰਕਾਰ ਬਣੀ ਪਈ ਹੈ, ਤਕੜੇ ਹੋ ਕੇ ਚਾਰ ਪੈਸੇ ਵੀ ਖਰਚੋ ਤੇ ਕੰਮ ਕਰੋ। ਤੇ ਜਿੱਥੋਂ ਮੈਂ ਪੁਨਰ ਸੁਰਜੀਤ ਕਰਦਾ ਕਰਦਾ ਆਇਆ, ਉਹ ਕਹਿੰਦੇ ਆਪਣਾ ਸਾਰਾ ਹੀ ਤੈਅ ਹੈ, ਤੁਸੀਂ ਬੇਫਿਕਰ ਹੋ ਜਾਓ, ਆਪਾਂ ਕਰ ਲਾਂਗੇ। ਤੇ ਫਿਰ ਮੈਨੂੰ ਇੱਕ ਗੱਲ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਯਾਦ ਆ ਗਈ, ਉਹਨਾਂ ਨੇ ਲੀਡਰਸ਼ਿਪ ਪੰਜਾਬ ਦੇ ਵਿੱਚ ਕਿਵੇਂ ਖਤਮ ਕੀਤੀ ਹੈ ਕਿ ਬੜਾ ਨਾ ਕਿਸੇ ਨੂੰ ਨਹੀਂ ਪਤਾ, ਤੁਸੀਂ ਜਰਨਲਿਸਟ ਬਹੁਤ ਸਿਆਣੇ ਬੈਠੇ ਹੋ, ਪਰ ਕਈ ਗੱਲਾਂ ਲੁਕ ਜਾਂਦੀਆਂ, ਪਿੱਛੇ ਰਹਿ ਜਾਂਦੀਆਂ। ਉਹਨਾਂ ਨੇ ਜਾਣਾ ਕਿ ਮੰਨ ਲਓ ਜਮੀਤ ਜਗਸਾ ਜਗਮੀਤ ਸਿੰਘ ਬਰਾੜ ਸਾਹਿਬ ਦੇ ਹਲਕੇ 'ਚ ਗਏ ਆ, ਵੇਖ ਲੈਣਾ ਵੀ ਥੱਲੇ ਵਾਲੇ ਤਿੰਨ ਚਾਰ ਪੰਜ ਕਿਹੜੇ ਲੀਡਰ ਹੈ, ਉਹਨਾਂ ਨੂੰ ਹੱਥ ਘੁੱਟ ਕੇ ਕਹਿ ਦੇਣਾ ਕਿ ਐਂ ਕਰੀ ਤੂੰ ਸਿੱਧੀਆਂ ਮੇਰੇ ਨਾਲ ਤਾਰਾਂ ਜੋੜ, ਸਿੱਧੀਆਂ ਗ੍ਰਿਡ 'ਚ ਹੀ ਤਾਰਾਂ ਜੋੜ। ਉਹ ਸਮਝ ਲਓ ਉਸ ਲੀਡਰ ਦੀ ਉਸੇ ਦਿਨ ਤੋਂ ਫੂਕ ਨਿਕਲਣੀ ਸ਼ੁਰੂ ਹੋ ਜਾਂਦੀ। ਅੱਜ ਇਸੇ ਕਰਕੇ ਹੀ ਰੁੱਸ ਰਸ ਕੇ ਖੱਬੇ ਸੱਜੇ ਗਏ। ਫਿਰ ਮੈਂ ਇਹ ਸੋਚਿਆ ਕਿ ਗ੍ਰਿਡ 'ਚ ਜਦੋਂ ਤਾਰਾਂ ਜੋੜਨੀਆਂ ਇਹਨਾਂ ਨੇ, ਵਾਇਆ ਇਹਨਾਂ ਦੇ ਮੀਟਰ ਜਾਂ ਟਰਾਂਸਫਾਰਮਰ ਕਿਉਂ ਲਵਾਂ, ਮੈਂ ਸਿੱਧੀਆਂ ਇੱਧਰ ਹੀ ਗ੍ਰਿਡ 'ਚ ਤਾਰਾਂ ਜੋੜਾਂ। ਇੱਕ ਤਾਂ ਸਭ ਤੋਂ ਵੱਡੀ ਵਜ੍ਹਾ ਇਹ ਆ ਕਿ ਰਹਿਮੋ ਕਰਮੀ ਜਦੋਂ ਬੀਜੇਪੀ ਤੇ ਚੱਲਣਾ ਤੁਸੀਂ, ਤੇ ਫਿਰ ਅਸੀਂ ਸਿੱਧੀ ਭਾਰਤੀ ਜਨਤਾ ਪਾਰਟੀ ਲਈ ਕੰਮ ਕਿਉਂ ਨਾ ਕਰੀਏ। ਦੂਜੀ ਗੱਲ, ਮੇਰੀ ਕਈ ਵਾਰੀ ਜਦੋਂ ਮੈਂ ਵਿਹਲਾ ਬੈਠਾ ਸੀ ਪੁਨਰ ਸੁਰਜੀਤ ਤੋਂ, ਤੇ ਗੱਲਾਂ ਮਨ ਤੇ ਅਸਰ ਕਰ ਜਾਂਦੀਆਂ। ਮੈਨੂੰ ਤੁਹਾਡੇ ਨਾਲ ਵੀ ਗਿਲਾ ਹੈ, ਪੱਤਰਕਾਰ ਵੀਰਾਂ ਨਾਲ, ਦਸ ਦਸ ਅੱਠ ਅੱਠ ਸੱਤ ਸੱਤ ਮਿੰਟ ਦੀ ਤੁਸੀਂ ਉਹ ਵੀਡੀਓ ਚਲਾਈ ਹੈ ਸ਼੍ਰੀ ਅਮਿਤ ਸ਼ਾਹ ਜੀ ਦੀ। ਸੈਣੀ ਸਾਹਿਬ ਨੇ ਬਹੁਤ ਵਧੀਆ ਪ੍ਰੋਗਰਾਮ ਕਰਾਇਆ ਸਾਹਿਬਜ਼ਾਦਿਆਂ ਦੇ ਸ਼ਹਾਦਤ ਦੇ ਉੱਤੇ, ਚੌਂਤੀ ਪੈਂਤੀ ਮਿੰਟ ਦੀ ਵੀਡੀਓ ਹੈ ਸ਼੍ਰੀ ਅਮਿਤ ਸ਼ਾਹ ਜੀ ਦੀ। ਮੈਂ ਤੁਹਾਡੇ ਰਾਹੀਂ ਹਰ ਪੰਜਾਬੀ ਨੂੰ ਬੇਨਤੀ ਕਰੂੰਗਾ, ਖਾਸ ਕਰਕੇ ਸਿੱਖਾਂ ਨੂੰ ਬੇਨਤੀ ਕਰੂੰਗਾ ਕਿ ਕਿਰਪਾ ਕਰਕੇ ਉਹ ਵੀਡੀਓ ਇੱਕ ਵਾਰੀ ਜ਼ਰੂਰ ਸੁਣ ਲਓ। ਉਹ ਵੀਡੀਓ ਸੁਣਨ ਤੋਂ ਬਾਅਦ ਤੁਹਾਡੇ ਜਿਹੜੇ ਸ਼ੰਕੇ ਆ, ਮੈਂ ਕਹੂੰਗਾ ਸਾਡੇ ਵਾਲੇ ਟੱਬਰਾਂ ਵੱਲੋਂ ਹੀ ਪਾਏ ਜ਼ਿਆਦੇ ਸ਼ੰਕੇ ਆ। ਮੈਨੂੰ ਨਹੀਂ ਲੱਗਦਾ ਕਿ ਕੋਈ ਦੂਜਾ ਧਰਮ ਸਾਨੂੰ ਕੋਈ ਨੀਵਾਂ ਕਰ ਸਕਦਾ ਜਾਂ ਸਾਡੇ 'ਚ ਕੋਈ ਪਿੰਨ ਮਾਰ ਸਕਦਾ। ਤਾਂ ਜਦੋਂ ਤੁਸੀਂ ਉਹ ਭਾਸ਼ਣ ਸੁਣੋਗੇ ਤਾਂ ਮੇਰਾ ਖਿਆਲ ਹੈ ਕਿ ਲੂੰ ਕੰਡੇ ਖੜੇ ਹੋ ਜਾਂਦੇ ਹਰੇਕ ਸਿੱਖ ਦੇ। ਜਦੋਂ ਦੇਸ਼ ਦਾ ਦੋਨੋਂ ਜਿਹੜੇ ਸਿਰੇ ਦੀ ਤਾਕਤ ਦੇ ਲੋਕ ਹੈ, ਜਦੋਂ ਉਹ ਸਾਡੇ ਗੁਰੂ ਤੇਗ ਬਹਾਦਰ ਸਾਹਿਬ ਤੇ ਸਾਹਿਬਜ਼ਾਦਿਆਂ ਬਾਰੇ ਗੱਲ ਕਰਦੇ ਆ, ਇਹ ਗੱਲ ਕੋਈ ਛੋਟੀ ਨਹੀਂ ਹੈ। ਮੈਂ ਉਸ ਤੋਂ ਵੀ ਅੱਗੇ ਉਤਸੁਕਤਾ ਬਣੀ ਤੇ ਮੈਂ ਅੱਗੇ ਨੂੰ ਥੋੜਾ ਤੁਰਿਆ ਤੇ ਪਤਾ ਲੱਗਿਆ ਕਿ ਮੋਦੀ ਸਾਹਿਬ ਨੇ ਹੁਕਮ ਕੀਤਾ, ਭਾਰਤੀ ਜਨਤਾ ਪਾਰਟੀ ਨੇ ਫੈਸਲਾ ਕੀਤਾ ਕਿ ਸੱਤ ਸੌ ਅਠਾਹਠ ਡਿਸਟ੍ਰਿਕਟ ਹੈੱਡਕੁਆਟਰਾਂ ਤੇ ਸਾਹਿਬਜ਼ਾਦਿਆਂ ਦੇ ਹਰ ਭਾਸ਼ਾ ਦੇ ਵਿੱਚ ਜਿਹੜਾ ਹੈਗਾ ਸ਼ਹਾਦਤ ਮਨਾਉਣ ਦਾ ਫੈਸਲਾ ਕੀਤਾ। ਸਾਥੋਂ ਤਾਂ ਕਦੇ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਟਰ ਤੇ ਨਹੀਂ ਮਨਾਏ ਗਏ, ਕਿਉਂਕਿ ਅਸੀਂ ਤਾਂ ਇਕੱਲੇ ਐਸਜੀਪੀਸੀ ਦੇ ਦੁਆਲੇ ਹੀ ਰਹਿੰਦੇ ਸੀ, ਇਹ ਪਰਸਨਲੀ ਤੌਰ ਤੇ ਗਏ ਨਹੀਂ ਹੈ। ਇਸ ਕਰਕੇ ਇਹ ਦੋ ਤਿੰਨ ਗੱਲਾਂ ਨੇ ਬਹੁਤ ਗਹਿਰਾ ਅਸਰ ਕੀਤਾ। ਔਰ ਤੀਜੀ ਗੱਲ, ਮੈਂ ਮੈਂ ਇੱਕ ਗੱਲ, ਪ੍ਰਧਾਨ ਸਾਹਿਬਾਨ ਦੋਨੋਂ ਬੈਠੇ ਆ, ਮੈਂ ਸਮਝਦਾ ਕਿ ਸਾਡੀ ਪਾਰਟੀ ਇੱਥੇ ਤਾਂ ਡਬਲ ਇੰਜਨ ਹੀ ਹੈ, ਕਿਉਂਕਿ ਇੱਕ ਗੱਲ ਦੇ ਵਿੱਚ ਕਿਤੇ ਨਾ ਕਿਤੇ ਪਹੁੰਚਾਉਣ ਦੇ ਵਿੱਚ, ਕਿਉਂਕਿ ਮੈਂ ਕਾਫੀ ਸਤਰਕ ਹਾਂ ਆਪਣੇ ਆਪ ਨੂੰ ਸਮਝਦਾ, ਕਿੰਨਾ ਕਹੇਗਾ ਕਿੰਨਾ ਕੁ ਨਹੀਂ ਤੁਹਾਡੀ ਕਲਮ ਦੱਸ ਦੂਗੀ, ਪਰ ਮੈਂ ਸਤਰਕ ਇਸ ਕਰਕੇ ਕਹਿਣਾ ਕਿ ਮੈਂ ਮੀਡੀਆ ਨਾਲ ਅਪਡੇਟ ਰਹਿਣਾ। ਪਰ ਵੀਹ ਸੌ ਵੀਹ ਦਾ ਪਾਠਕ੍ਰਮ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਬੀਐਸਈ ਦੇ ਸਿਲੇਬਸ 'ਚ ਪਾਇਆ ਹੈ, ਪਰ ਮੈਨੂੰ ਨਹੀਂ ਸੀ ਪਤਾ। ਮੈਨੂੰ ਵਨੀਤ ਜੀ ਦੇ ਕੋਲੇ ਬੈਠਾ ਜਦੋਂ ਅਸੀਂ ਕੋਈ ਕਾਗਜ਼ ਫਰੋਲ ਰਿਹਾ ਸੀ ਮੇਰੇ ਤੇ ਮੈਂ ਉੱਥੋਂ ਸਾਹਮਣੇ ਆਏ ਕਿ ਵੀਹ ਸੌ ਵੀਹ ਤੋਂ ਪਾਠਕ੍ਰਮ ਪਾਇਆ। ਸਾਥੋਂ ਤਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਵਿੱਚ ਮੈਂ ਤਾਂ ਨਹੀਂ ਸੁਣਿਆ, ਤਿੰਨ ਸਰਕਾਰਾਂ ਮੈਂ ਸਰਕਾਰ ਦੇ ਘਰੇ ਬੈਠ ਕੇ ਹੰਢਾਈਆਂ ਵੀ ਅਸੀਂ ਕੋਈ ਪਾਠਕ੍ਰਮ ਜੋੜ ਲਿਆ ਹੋਵੇ। ਇਹ ਤਿੰਨ ਚਾਰ ਗੱਲਾਂ ਨੇ ਮੇਰੇ ਮਨ ਤੇ ਬਹੁਤ ਗਹਿਰਾ ਅਸਰ ਪਾਇਆ ਔਰ ਮੈਂ ਤਾਇਦ ਕਰੂੰਗਾ ਪ੍ਰਧਾਨ ਸਾਹਿਬ ਤੋਂ ਲਾ ਕੇ ਸੈਣੀ ਸਾਹਿਬ ਦੀ ਗੱਲ ਨੂੰ ਕਿ ਅੱਜ ਪੰਜਾਬ ਸੋਚਦਾ ਕੀ? ਅੱਜ ਪੰਜਾਬ ਹਤਾਸ਼ ਹੈ, ਨਿਰਾਸ਼ ਹੈ। ਕਿਸ ਗੱਲ ਤੋਂ? ਕਿਉਂਕਿ ਦੋ ਵਾਰੀ ਠੱਗੀ ਵੱਜ ਗਈ, ਇਮੋਸ਼ਨਲੀ ਬਲੈਕਮੇਲ ਹੋ ਗਏ, ਘਰ ਘਰ ਨੌਕਰੀ, ਕਰਜ਼ਾ ਮਾਫੀ ਦੇ ਨਾਰੇ, ਹਜ਼ਾਰ ਹਜ਼ਾਰ ਰੁਪਏ ਤੇ ਪੱਚੀ ਸੌ ਪੈਨਸ਼ਨ ਤੇ ਬਾਕੀ ਦੇ ਜਿਹੜੇ ਨਾਰੇ ਸੀ, ਇਹਨਾਂ 'ਚ ਇਮੋਸ਼ਨਲੀ ਬਲੈਕਮੇਲ ਜਿਹੜਾ ਹੈਗਾ ਪੰਜਾਬ ਦੀ ਜਨਤਾ ਹੋਈ ਪਈ ਹੈ। ਤੇ ਮੈਂ ਜਦੋਂ ਪੰਜਾਬ ਦੀ ਕੰਧ ਤੇ ਲਿਖਿਆ ਵੇਖਦਾ, ਇੱਕੋ ਹੀ ਗੱਲ ਦਿਖਦੀ ਹੈ ਕਿ ਪੰਜਾਬ ਜਿੰਨਾ ਆਰਥਿਕ ਤੌਰ ਤੇ ਟੁੱਟ ਚੁੱਕਿਆ, ਜਿੰਨਾ ਪੰਜਾਬ ਜਿਹੜਾ ਹੈਗਾ ਇਹ ਗੈਂਗਸਟਰਵਾਦ ਦੇ ਵਿੱਚ ਵੜ ਚੁੱਕਿਆ, ਜਿੰਨਾ ਪੰਜਾਬ ਦੇ ਵਿੱਚ ਨਸ਼ਾ ਵੜ ਚੁੱਕਿਆ, ਤਾਂ ਇਹ ਡਬਲ ਇੰਜਨ ਦੀ ਜਿਹੜੀ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਹਰ ਹਾਲਤ ਸਾਨੂੰ ਬਣਾਉਣੀ ਪੈਣੀ ਹੈ। ਮੈਂ ਤੁਹਾਡੇ ਰਾਹੀਂ ਇਹੀ ਮੈਸੇਜ ਦੇਣਾ ਚਾਹੂੰਗਾ ਔਰ ਮੈਂ ਬੇਨਤੀ ਵੀ ਕਰੂੰਗਾ, ਬਹੁਤ ਸਾਰੇ ਐਸੇ ਕੰਮ ਆ ਜਿਹੜੇ ਭਾਰਤੀ ਜਨਤਾ ਪਾਰਟੀ ਨੇ ਕੀਤੇ ਆ। ਮੈਂ ਇੱਕ ਲਾਸਟ ਗੱਲ ਲਿਆ ਕੇ ਆਪਣਾ ਵਿਰਾਮ ਦੇਵਾਂਗਾ। ਦੋ ਹਜ਼ਾਰ ਉੱਨੀ ਦੇ ਇਲੈਕਸ਼ਨ ਦੇ ਵਿੱਚ ਮੈਂ ਇੱਕ ਕਿਤਾਬਚਾ ਤਿਆਰ ਕੀਤਾ ਤੇ ਕਿਤਾਬਚੇ ਦੀ ਚਰਚਾ ਬਹੁਤ ਹੋਈ, ਕਿਉਂਕਿ ਹਰ ਹਲਕੇ 'ਚ ਚਾਰ ਚਾਰ ਪੰਜ ਪੰਜ ਹਜ਼ਾਰ ਵੰਡਦੇ ਸੀ। ਈਵਨ ਗੱਲ ਜਿਹੜੀ ਹੈ ਬੀਜੇਪੀ ਹੈੱਡਕੁਆਟਰ ਵੀ ਪਹੁੰਚੀ, ਵਨੀਤ ਜੀ ਤੋਂ ਮੈਂ ਨੇ ਮੈਥੋਂ ਮੰਗਾਇਆ ਕਿ ਅਮਿਤ ਸ਼ਾਹ ਜੀ ਨੇ ਅੰਮ੍ਰਿਤਸਰ ਦੇ ਵਿੱਚ ਆ ਕੇ ਉਹ ਉਹ ਪਰਚੇ ਦੇ ਵਿੱਚੋਂ ਕੁਝ ਗੱਲਾਂ ਪੜ੍ਹੀਆਂ। ਮੈਂ ਉਸ ਵੇਲੇ ਇੱਕੀ ਹੈ ਜਾਂ ਬਾਈ ਹੈ, ਮੇਰੇ ਯਾਦ ਨਹੀਂ, ਅੱਜ ਮੈਂ ਨਾਲ ਲੈ ਕੇ ਨਹੀਂ ਆਇਆ। ਮੈਂ ਉਸ ਵੇਲੇ ਵੀ ਜਦੋਂ ਕੰਮ ਕੱਢੇ ਇੱਕੀ ਕੇ ਬਾਈ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਕੀਤੇ ਹੈ, ਤਾਂ ਸਾਡੀ ਪਾਰਟੀ ਦੇ ਖੁਦ ਵੀ ਲੋਕ ਹੈਰਾਨ ਸੀ ਵੀ ਇੰਨੇ ਕੰਮ ਕੀਤੇ। ਭਾਵੇਂ ਕਾਲੀ ਸੂਚੀ ਮਾਫ ਕਰਨ ਦੀ ਗੱਲ ਹੈ, ਭਾਵੇਂ ਕਰਤਾਰਪੁਰ ਲਾਂਘੇ ਦੀ ਗੱਲ ਹੈ, ਜੀਐਸਟੀ ਮਾਫ ਕਰਨ ਦੀ ਗੱਲ ਹੈ। ਅੱਜ ਸਾਡੇ ਗੁਰਦੁਆਰਾ ਸਾਹਿਬ ਨੂੰ ਐਸਜੀਪੀਸੀ ਨੂੰ ਜਿੰਨਾ ਮਰਜ਼ੀ ਬਾਹਰੋਂ ਫੰਡ ਆ ਜੇ, ਕੋਈ ਰੋਕ ਨਹੀਂ, ਪਰ ਪਹਿਲਾਂ ਚੁਰਾਸੀ ਵੇਲੇ ਜਦੋਂ ਅਟੈਕ ਹੋਇਆ, ਉਸ ਤੋਂ ਬਾਅਦ ਜਿਹੜੀ ਹੈ ਉਹ ਰੋਕ ਲੱਗੀ ਹੋਈ ਸੀ। ਇਸ ਕਰਕੇ ਮੈਂ ਸਮਝਦਾ ਕਿ ਸਾਨੂੰ ਜਿੰਨਾ ਕੰਮ ਕੀਤੇ ਹੈ, ਇਹ ਲੋਕਾਂ ਦੇ ਦਰਾਂ ਤੇ ਲੈ ਕੇ ਜਾਣੇ ਆ। ਜਾਖੜ ਸਾਹਿਬ, ਅਸ਼ਵਨੀ ਸਾਹਿਬ ਦਾ ਮੈਂ ਉਚੇਚਾ ਤੌਰ ਤੇ ਦੁਬਾਰਾ ਧੰਨਵਾਦ ਕਰੂੰਗਾ।